ਮੁੰਡਾ ਮਰ ਗਿਆ ਹਵਾਲਾਤ 'ਚ, ਅਸੀਂ 21 ਦਿਨ ਐਸਐਸਪੀ ਦਫ਼ਤਰ ਦਾ ਘੇਰ ਕੇ ਬੈਠੇ ਰਹੇ। ਅਸੀਂ ਬਾਹਰ 'ਚ ਬੈਠੇ ਰਹੇ ਗਏ, ਪਰਿਵਾਰ ਨੇ ਲਿਖ ਕੇ ਸਾਡੇ ਪੱਲੇ ਕੀ ਰਹਿ ਗਿਆ? ਉੱਥੇ ਐਸਐਸਪੀ ਕਹਾ ਤੁਸੀਂ ਊਈਂ ਰੌਲਾ ਪੈਂਦਾ, ਲਿਖ ਕੇ ਦੇ ਗਏ ਹੋ। ਸੋ ਇਹ ਮੇਰੀ ਬੇਨਤੀ ਆ, ਆਪਾਂ ਜਲੂਸ ਆਪਣਾ ਨਾ ਕੱਢ ਗਏ।
ਅਸੀਂ ਪੈਸੇ ਇਕੱਠੇ ਕਰਨੇ ਨੇ, ਟੀਆਰਪੀ ਇਕੱਠੀ ਕਰਨੀ ਸਿੱਖਾਂ ਦੀਆਂ ਪੱਗਾਂ ਤੇ ਇਹਨਾਂ ਦੀਆਂ ਲਾਸ਼ਾਂ ਤੇ। ਮਾਫ ਕਰਿਓ ਸਾਨੂੰ ਸਾਰਿਆਂ ਨੂੰ।
ਸੱਜਣ ਵਿਕਰਮ ਸਿੰਘ ਬੋਲ ਕੇ ਗਿਆ ਜੀ ਟੀਆਰਪੀ ਜਾਂ ਪੈਸੇ, ਕੋਈ ਇੱਥੇ ਡਾਲਰ ਨਹੀਂ ਸੁੱਟ ਰਿਹਾ। ਜੇ ਆ ਵੀਰ ਸੋਨੂ ਹੈ ਸਪੋਕਸਮੈਨ ਤੋਂ, ਜੇ ਉਹ ਵੀਡੀਓ ਨਾ ਬਣਾਉਂਦਾ ਤਾਂ ਮਸਲਾ ਏਡਾ ਬਣਨਾ ਨਹੀਂ ਸੀ। ਅਸੀਂ ਮਸਲਾ ਚੁੱਕ ਕੇ ਕੋਈ ਗੁਨਾਹ ਨਹੀਂ ਕੀਤਾ। ਜੇ ਤੁਹਾਨੂੰ ਕੋਈ ਭੁਲੇਖਾ ਗੁਨਾਹ ਕੀਤਾ।
ਫਿਰ ਇਹਦੀ ਬੇਇੱਜ਼ਤੀ ਕਰ ਕੋ ਹਸਪੀਟਲ।
ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਪੰਜਾਬ 'ਚ ਇਹੀ ਹੁੰਦਾ। ਪੰਜਾਬ ਤੁਸੀਂ ਇਕੱਠੇ ਹੁੰਦੇ ਹੋ, ਚਾਰ ਬੰਦੇ ਹੁੰਦੇ ਆ, ਤੁਹਾਡਾ ਸਾਰਾ ਗੇਮ ਖਿਡਾ ਦਿੰਦੇ ਆ। ਉਹ ਯਾਰ ਸਿਰ ਜੋੜ ਕੇ ਬੈਠ ਤਾਂ ਜਾਓ। ਕੋਈ ਐਸਪੀ ਉਸ ਉੱਤੇ ਲਿਖਦਾ, ਇਹੋ ਜਿਹੇ ਕਈ ਐਸਪੀ ਅੱਜ ਕਈ ਗਏ। ਕੁੱਤੇ ਬੱਲੇ ਲੋਕ ਹੋਣਗੇ ਜਿਹੜੇ ਸੋਚਣਗੇ ਵੀ ਅਸੀਂ ਪੁਲਿਸ ਤੋਂ ਫਾਇਦਾ ਲੈਣਾ।
ਜਿਹੜੀ ਸੱਤਾ ਸੀ ਉਸ ਟਾਈਮ ਤੇ ਸਿੱਖ ਕੌਮ ਦੀ ਕਮਾਂਡ ਸੰਭਾਲ ਰਹੀ ਸੀ, ਉਹ ਆਪਦੀ ਜਥੇਬੰਦੀ ਦੇ ਤੇ ਜਿਹੜਾ ਸਾਡਾ ਕੌਮ ਦਾ ਆਗੂ ਸੀ ਅਕਾਲ ਤਖਤ ਦਾ ਜਥੇਦਾਰ, ਉਹਨੂੰ ਇਨਸਾਫ ਨਹੀਂ ਦਵਾ ਸਕੀ। ਇਹਨਾਂ ਤੋਂ ਕੀ ਇਨਸਾਫ ਮੰਗਦੇ ਹੋ? ਜਿਹਨਾਂ ਨੇ ਵੀਰੇ ਦਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਲੱਖੇ ਸਿਧਾਣੇ ਨੇ ਗੱਲ ਕੀਤੀ ਵੀ ਉਹ ਅਫਸਰ ਇੱਥੇ ਆਣ ਕੇ ਕਹਿ ਦੇਣਾ।
ਇੱਥੇ ਆ ਕੇ ਕਹਿ ਦੇ ਹਾਂ ਬਸ।
ਉਹਨਾਂ ਨੇ ਪਰਸੋਂ ਹੀ ਉੱਥੇ ਆਣ ਕੇ ਜਦੋਂ ਕਹਿੰਦੇ ਇੰਨੇ ਜਣੇ ਅਰੈਸਟ ਪੈ ਗਈ 295 ਤੇ ਉਹ ਸਾਰੇ ਉੱਥੇ ਹਸਪੀਟਲ 'ਚ ਆਣ ਕੇ ਕਹਿਤਾ ਸੀ। ਇਹ ਸਾਡੇ ਵੀਰ ਜਸਵੀਰ ਸਿੰਘ ਹੈ, ਜਗਮੀਤ ਸਿੰਘ ਨੇ, ਮਨਿੰਦਰ ਸਿੰਘ ਨੇ। ਜੇ ਆਪਾਂ ਇਹਨੂੰ ਹਾਈਲਾਈਟ ਕਰਕੇ ਪੂਰਾ ਪਗੜੀ ਦਾ ਦਸਤਾਰ ਦਾ ਮਸਲਾ ਬਣਾਏ, ਆਪਣੀ ਗੱਲ ਹੋਈ ਸੀ ਰਜੇਸ਼ ਗਰਗ ਦੀ ਗ੍ਰਿਫਤਾਰੀ ਸਵੇਰੇ 10 ਵਜੇ ਤੱਕ ਕਿੰਨੀਆਂ ਜਥੇਬੰਦੀਆਂ ਆਈਆਂ, ਇਹਨਾਂ ਨੂੰ ਆਪਦਾ ਐਡਾ ਲੰਮਾ ਭਾਸ਼ਣ ਦੇਣਾ, ਉਹਨਾਂ ਦੇ ਹਰੇਕ ਦੇ ਵਿਊ ਲੈ ਲੈਂਦੇ, ਕਿਹੜਾ ਧਰਨਾ ਦੇਣਾ, ਬਾਜ਼ਾਰ ਬੰਦ ਕਰਾਉਣਾ, ਉਹ ਕਰਾਉਣਾ। ਹੁਣ ਤਾਂ ਸਾਰੇ ਖਿੰਡ ਗਏ ਨੇ।
ਨਹੀਂ, ਕੋਈ ਨਹੀਂ ਖਿੰਡਿਆ
ਨਹੀਂ, ਫਿਰ ਤੁਸੀਂ ਪਰਿਵਾਰ ਦਾ ਕਹਿੰਦੇ ਤਿੰਨ ਦਿਨਾਂ ਦਾ ਪਰਿਵਾਰ ਤੁਹਾਡੇ ਮੂੰਹ ਵੱਲ ਵੇਂਦਾ ਪਿਆ ਹੈ।
ਕੋਈ ਖਿੰਡਿਆ ਨਹੀਂਗਾ। ਇੱਕ ਬੇਨਤੀ ਹੈ,
ਆਪਾਂ ਪਰਿਵਾਰ ਨੂੰ ਗਲਤ ਨਹੀਂ ਕਹਿ ਸਕਦੇ। ਪਰਿਵਾਰ ਨੇ ਜਿਵੇਂ ਜਥੇਬੰਦੀ ਉਹਨੇ ਸਤਿਕਾਰ ਕੀਤਾ। ਦੇਖੋ, ਜਸਵੀਰ ਸਿੰਘ ਨੇ ਗੱਲ ਕੀਤੀ ਸੀ, ਉਹ ਮੁੰਡਾ ਇੰਨਾ ਚੜ੍ਹਦੀ ਕਲਾ ਲਾਏ, ਉਹਦੀ ਤੁਸੀਂ ਵੇਖ ਲਓ, ਕਹਿੰਦਾ ਤੁਹਾਡੇ ਨਾਲ ਨਿਬੜਾਂਗਾ। ਉਹਨੇ ਉਹ ਇਸ ਪਾਸੇ ਆਉਣਾ ਹੀ ਨਹੀਂ ਜਦੋਂ ਕਹਿੰਦਾ ਕੋਈ ਨਹੀਂ ਆਪਾਂ ਵੀ ਕਾਰਵਾਈ ਪਾ ਲਾਂਗੇ। ਜੇ ਆਪਾਂ ਪੂਰੀ ਕੌਮ ਦਾ ਮਸਲਾ ਬਣਾ ਕੇ ਆਪਾਂ ਅੱਗੋਂ ਹੀਣੇ ਹੋ ਕੇ ਮੁੜ ਕੇ ਉਹੀ ਤਮਾਸ਼ਾ ਬਰਗਾੜੀ ਵਾਲਾ, ਬਹਿਬਲ ਵਾਲਾ, ਅਸੀਂ ਪੈਸੇ ਇਕੱਠੇ ਕਰਨੇ ਨੇ, ਟੀਆਰਪੀ ਇਕੱਠੀ ਕਰਨੀ ਸਿੱਖਾਂ ਦੀਆਂ ਪੱਗਾਂ ਤੇ ਇਹਨਾਂ ਦੀਆਂ ਲਾਸ਼ਾਂ ਤੇ। ਮਾਫ ਕਰਿਓ ਸਾਨੂੰ ਸਾਰਿਆਂ ਨੂੰ।
ਇੱਕ ਬੇਨਤੀ ਹੈ ਜੀ, ਦੇਖੋ ਇੱਕ ਬੇਨਤੀ,
ਹਾਂ, ਮਾਫ ਕਰਿਓ ਤੁਸੀਂ। ਨਹੀਂ ਕੌਮ ਦਾ ਤੁਸੀਂ ਮਸਲਾ ਨਾ ਬਣਾਇਆ ਕਰੋ। ਮੈਂ ਹੱਥ ਜੋੜਨਾ ਤੁਹਾਡੇ ਅੱਗੇ, ਸਾਰੀ ਚੈਨਲਾਂ ਅੱਗੇ ਹੱਥ ਜੋੜਨਾ। ਹਾਂ,
ਇੱਕ ਮਿੰਟ ਜੀ,
ਇੱਕ ਬੇਨਤੀ ਹੈ ਜੀ, ਵੇਖੋ ਜੋ ਫੈਸਲਾ ਕੀਤਾ, ਇੱਕ ਮਿੰਟ, ਜੋ ਫੈਸਲਾ ਕੀਤਾ ਜਥੇਬੰਦੀ ਦੀ ਮੰਨ ਕੇ ਚਲੋ ਅਸੀਂ ਸਹਿਮਤੀ ਲਈ ਹੈ, ਪਰਿਵਾਰ ਦੇ ਇਹਦੇ ਵਿੱਚ ਕੁਝ ਨਹੀਂ ਹੈਗਾ।
ਪਰਿਵਾਰ ਦਾ ਪੈਰ ਹੀ ਨਹੀਂ ਲੱਗਣ ਦਿੱਤਾ।
5 ਮਿੰਟ ਬੈਠ ਜਾਓ, ਇੱਕ ਵਾਰੀ ਬੈਠ ਜਾਓ। ਬਹਿ ਜਾ, ਬਹਿ ਜਾ।
ਉਹ ਭਾਈ ਜਲੂਸ ਨਾ ਕੱਢੋ, ਇਹ ਕੰਮ ਆਪਾਂ ਨਾ ਕਰੋ। ਚਲੋ ਜੇ ਪਰਿਵਾਰ ਤੁਹਾਨੂੰ ਲੱਗਦਾ ਹੈ ਸਹਿਮਤ ਆ, ਠੀਕ ਹੈ, ਫਿਰ ਜਿਹੜੀ ਮਰਜ਼ੀ ਆ, ਆਪਾਂ ਜਲੂਸ ਨਾ ਕੱਢੋ, ਉਹ ਇਹਨਾਂ ਦੀ ਮਰਜ਼ੀ ਆ। ਪਰਿਵਾਰ ਪਿੱਛੇ ਹਟ ਗਿਆ, ਮੁੜ ਕੇ ਆਪਣਾ ਅਗਲਾ ਕਹਿੰਦਾ ਉਹ ਤਾਂ ਲਿਖ ਕੇ ਦੇ ਗਏ, ਕੋਈ ਫਾਇਦਾ ਨਹੀਂ। ਇੱਕ ਮਿੰਟ ਮੇਰੀ ਬੇਨਤੀ ਸੁਣ ਲਓ ਬਾਈ, ਇੱਕ ਮਿੰਟ ਬਾਈ, ਗੱਲ ਪੂਰੀ ਕਰ ਲੈਣ ਦਿਓ,
ਮਾਈਕ ਦੇ ਪਿਛਲੇ ਪਾਸੇ ਹੋ ਜਾਓ ਜੀ।
ਸੁਣ ਲਓ ਧਿਆਨ ਨਾਲ।
ਉਹ ਚੱਲ ਨਹੀਂ ਜਾਣਾ।
ਓਏ ਬਾਈ ਇੱਕ ਮਿੰਟ, ਚੱਲਦਾ ਨਹੀਂ ਮੈਂ
ਨਹੀਂ, ਸਾਡੇ ਚੱਲੀ ਜਾਂਦੇ ਆ।
ਉਹ ਕੋਈ ਨਹੀਂ ਯਾਰ, ਮੈਂ ਹੀ ਬੋਲ ਦੂੰਗਾ। ਮੁੰਡਾ ਮਰ ਗਿਆ ਹਵਾਲਾਤ 'ਚ, ਅਸੀਂ 21 ਦਿਨ ਐਸਐਸਪੀ ਦਫ਼ਤਰ ਦਾ ਘੇਰ ਕੇ ਬੈਠੇ ਰਹੇ। ਹਾਂ, ਅਸੀਂ ਬਾਹਰ 'ਚ ਬੈਠੇ ਰਹਿ ਗਏ, ਪਰਿਵਾਰ ਨੇ ਲਿਖ ਕੇ ਸਾਡੇ ਪੱਲੇ ਕੀ ਰਹਿ ਗਿਆ? ਉੱਥੇ ਐਸਐਸਪੀ ਕਹਿੰਦਾ ਤੁਸੀਂ ਊਈਂ ਰੌਲਾ ਪੈਂਦਾ, ਲਿਖ ਕੇ ਦੇ ਗਏ ਹੋ। ਸੋ ਇਹ ਮੇਰੀ ਬੇਨਤੀ ਆ, ਆਪਾਂ ਜਲੂਸ ਆਪਣਾ ਨਾ ਕੱਢ ਗਏ। ਜੇ ਇਹਨਾਂ ਨੂੰ ਮਨਜ਼ੂਰ ਹੈ ਠੀਕ ਹੈ ਭਾਈ, 2 ਦਿਨ ਦਾ ਸਮਾਂ ਲੈ ਲਓ, ਕੋਈ ਗੱਲ ਨਹੀਂ। ਆਪਾਂ ਆਪ ਸਮੇਂ ਨਾ ਕਹੀ ਜਾਈਏ ਵੀ ਆ ਯਾਰ ਐਂ ਕਰਦਾ ਐਂ ਕਰਦਾ।
ਅਗਲੀ ਗੱਲ, ਇੱਕ ਅਗਲੀ ਗੱਲ ਜੀ ਵਾਹਿਗੁਰੂ, ਇੱਕ ਅਗਲੀ ਗੱਲ। ਅੱਜ ਤੱਕ ਮੀਡੀਆ ਨੇ ਤੁਹਾਡਾ ਬਹੁਤ ਸਾਥ ਦਿੱਤਾ। ਸੱਜਣ ਵਿਕਰਮ ਸਿੰਘ ਬੋਲ ਕੇ ਗਿਆ ਜੀ ਟੀਆਰਪੀ ਜਾਂ ਪੈਸੇ, ਕੋਈ ਇੱਥੇ ਡਾਲਰ ਨਹੀਂ ਸੁੱਟ ਰਿਹਾ। ਜੇ ਆ ਵੀਰ ਸੋਨੂ ਹੈ ਸਪੋਕਸਮੈਨ ਤੋਂ, ਜੇ ਉਹ ਵੀਡੀਓ ਨਾ ਬਣਾਉਂਦਾ ਤਾਂ ਮਸਲਾ ਐਡਾ ਬਣਨਾ ਨਹੀਂ ਸੀ। ਅਸੀਂ ਮਸਲਾ ਚੁੱਕ ਕੇ ਕੋਈ ਗੁਨਾਹ ਨਹੀਂ ਕੀਤਾ। ਜੇ ਤੁਹਾਨੂੰ ਕੋਈ ਭੁਲੇਖਾ ਗੁਨਾਹ ਕੀਤਾ, ਚੁੱਪ ਕਰੋ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਫਿਰ ਇਹਦੀ ਬੇਇੱਜ਼ਤੀ ਕਰਕੇ ਤੋਂ ਹਸਪੀਟਲ ਕਿਉਂ ਕੱਢਦੇ ਸੀ? ਉਹਦੀ ਬੇਇੱਜ਼ਤੀ ਕਿਉਂ ਕਰਦੇ?
ਓਏ ਆਪ ਜਸਵੀਰ ਆ ਜਲੂਸ ਕੱਢਦੇ
ਤੁਸੀਂ ਨਹੀਂ ਨਹੀਂ
ਤੁਸੀਂ ਆਪਦੇ ਬੰਦੇ ਅੱਗੇ ਲਾ ਕੇ ਉਹਦੀ
ਆ, ਮੀਡੀਆ 'ਚ ਗੱਲਾਂ ਜਾਣੀਆਂ।
ਭਾਈ ਜੀ, ਇੱਕ ਬੇਨਤੀ ਆ, ਇੱਕ ਬੇਨਤੀ ਆ, ਤੁਹਾਡੇ ਵਰਗੇ ਨਾਲ ਚੱਲੋ ਨਾ, ਇਹ ਕਲੇਸ਼ ਪਾਓ। ਸਾਡੇ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਕਲੇਸ਼ ਨਾ ਪਾਓ। ਮੀਡੀਆ ਦਾ ਪੂਰਾ ਸਾਥ ਆ। ਸਭ ਤੋਂ ਪਹਿਲਾਂ ਸੋਨੂ ਵੀਰ ਨੇ ਵੀਡੀਓ ਬਣਾਈ, ਵੀਡੀਓ ਬਣਾ ਕੇ ਵਾਇਰਲ ਕੀਤੀ ਆਪਦੀ ਜਿਵੇਂ ਨੇ ਉੱਥੇ। ਉਦੋਂ ਤਾਂ ਪਤਾ ਕੀ ਸੀ, ਉਦੋਂ ਜ਼ੋਰ ਸੀ ਉਹਨਾਂ ਦਾ, ਤਲੀ ਦੇ ਸਿਰ ਰੱਖ ਕੇ ਇਹਨੇ ਬਣਾਈ ਆ ਮੀਡੀਆ ਵਾਲਿਆਂ ਨੇ।
ਜੇ ਮੈਂ ਜਗਮੀਤ ਦੀ ਵੀਡੀਓ ਪਾਤੀ ਮਾੜਾ ਕਰਤਾ ਮੈਂ।
ਤੇ ਮੀਡੀਆ ਨੂੰ ਕਦੇ ਵੀ ਇਹ ਗੱਲ ਨਾ ਕਹੋ, ਮੀਡੀਆ ਨੇ ਸਾਰਿਆਂ ਦਾ ਪੂਰਾ ਸਾਥ ਦਿੱਤਾ। ਜੇ ਮੀਡੀਆ ਨੇ ਸਾਥ ਦਿੱਤਾ, ਜੇ ਜਗਮੀਤ ਨੇ ਵੀ ਫੋਟੋ ਪਾਈ ਆ, ਕਿਸੇ ਨੇ ਪਾਈ ਆ, ਜਸਵੀਰ ਨੇ ਪਾਈ ਆ, ਜਿੰਨਿਆਂ ਨੇ ਪਾਈ ਆ, ਪਾਉਣ ਨਾਲ ਹੀ ਆ ਹੋਇਆ, ਨਹੀਂ ਆ ਨਹੀਂ ਹੋਣਾ ਸੀ।
ਜੇ ਮੈਂ ਜਗਮੀਤ ਨੇ ਫੋਟੋ ਪਾਤੀ ਮਾੜਾ ਕਰਤਾ।
ਇੱਕ ਬੇਨਤੀ ਆ, ਛੋਟੇ ਛੋਟੀਆਂ ਗੱਲਾਂ ਦੇ ਇੱਕ ਮਿੰਟ ਜੀ। ਤੇ ਜੇ ਤੁਸੀਂ ਵੀਰ 5 ਮਿੰਟ ਬਹਿ ਜਾਓ ਆਰਾਮ ਨਾਲ, ਆਪਾਂ ਪ੍ਰਸ਼ਾਸਨ ਨੂੰ ਕਹਿੰਦੇ, ਪ੍ਰਸ਼ਾਸਨ ਇੱਥੇ ਆ ਕੇ ਕਹਿ ਦੂਗਾ ਜੋ ਤੁਸੀਂ ਕਮਾਉਣਾ ਉਹ ਕਹਿ ਦਿੰਦਾ।
ਇੱਕ ਬੇਨਤੀ ਹੈ, ਬੈਠ ਕੁਝ ਬੰਦਿਆਂ ਦੀ।
ਤਮਾਸ਼ਾ ਵੇਖ ਲਿਆ। ਤੁਹਾਨੂੰ ਪਹਿਲਾਂ ਕਿਸੇ ਫਿਰ ਜਸਵੀਰ, ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਪੰਜਾਬ 'ਚ ਇਹੀ ਹੁੰਦਾ, ਪੰਜਾਬ 'ਚ ਇਹੀ ਹੁੰਦਾ। ਪੰਜਾਬ 'ਚ ਤੁਸੀਂ ਇਕੱਠੇ ਹੁੰਦੇ ਹੋ, ਚਾਰ ਬੰਦੇ ਹੁੰਦੇ ਆ, ਤੁਹਾਡਾ ਸਾਰਾ ਗੇਮ ਖਿਡਾ ਦਿੰਦੇ ਆ। ਉਹ ਯਾਰ ਸਿਰ ਜੁੜ ਕੇ ਬੈਠ ਤਾਂ ਜਾਓ, ਕਿੱਡੀ ਗੱਲ ਹੈ ਆ ਕੇ। 9 ਪੂਰਬੀਏ 13 ਚੁੱਲ੍ਹੇ ਨਾ ਬਣੋ। ਵੰਡ ਕੇ ਛਿੱਤਰ ਖਾਧੇ ਸੀਗੇ, ਛਿੱਤਰ ਖਾ ਰਹੇ ਹੋ ਤੁਸੀਂ। ਹਜੇ ਕੁਛ ਨਹੀਂ ਮਿਲਿਆ ਢਿੱਲੇ ਵੇਰਾਂ ਦਾ, ਮੰਨ ਲਓ ਆਖਾ। ਮੈਂ ਫਿਰ ਗੱਲ ਕਰਾਂ ਪਰਿਵਾਰ ਦੀ,
ਹੁਣ ਪਰਿਵਾਰ ਦੀ ਗੱਲ ਨਹੀਂ, ਗੱਲ ਕੌਮੀ ਹਿੱਤ ਦੀ ਗੱਲ ਹੈ। ਪਰਿਵਾਰ ਨਾਲ ਹੈ, ਸਿਰ ਜੋੜ ਬਾਬਾ ਜੀ ਬੈਠੇ ਆ, ਸਿਰ ਜੋੜ ਕੇ ਬਾਬਾ ਬਾਈ ਜੀ ਇੱਕ ਇੱਕ ਬੰਦਾ ਗੱਲ ਕਰ ਲਓ। ਪੁਲਿਸ ਦੇ ਪਹਿਲਾਂ ਕੱਖ ਨਹੀਂ ਗਾ ਕੋਈ ਐਸਪੀ। ਇੱਕ ਬਾਈ ਜੀ, ਇੱਕ ਮਿੰਟ, ਕੋਈ ਐਸਪੀ ਉਸ ਉੱਤੇ ਲਿਖਦਾ। ਇਹੋ ਜਿਹੇ ਕਈ ਐਸਪੀ ਅੱਜ ਕਈ ਗਏ। ਕੁੱਤੇ ਬੱਲੇ ਲੋਕ ਹੋਣਗੇ ਜਿਹੜੇ ਸੋਚਣਗੇ ਵੀ ਅਸੀਂ ਪੁਲਿਸ ਤੋਂ ਫਾਇਦਾ ਲੈਣਾ, ਇਸ ਤੋਂ ਫਾਇਦਾ ਲੈਣਾ, ਪੈਸੇ ਗਨਮੈਨ ਲੈਣੇ ਆ। ਉਹ ਘਟੀਆ, ਨੀਚ ਤੇ ਗਲੀਚ ਲੋਕ ਆ ਲੋਕ।